ਪਲੂਣ ਬੱਸੀ ਹੈ ਵੀਰੇ।
ਕੈ ਕਿ ਦਿਨਾਂ ਦਾ ਸੂਆ ਜੀ?
ਸੂਆ ਸੱਤਵਾਂ ਦਿਨ ਅੱਜ।
ਸੱਤ ਦਿਨਾਂ ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਉੱਨੀ ਕਿਲੋ ਹਾਜ਼ਰ ਹੈ ਵੀਰੇ।
ਉੱਨੀ ਕਿਲੋ ਹੁਣ ਹਾਜ਼ਰ ਆ ਜੀ।
ਹਾਂਜੀ,
ਦੂਜਾ ਸੂਆ ਜੀ।
ਤੇ ਮੁੱਲ ਕੀ ਹੋਊ ਬਾਈ ਇਹਦਾ?
ਮੁੱਲ ਇਹਦਾ ਸੱਠ ਹਜ਼ਾਰ ਜੀ।
ਜਮਾ ਖਿੱਚ ਕੇ
ਖਿੱਚ ਦੇ ਕੇ ਮਾਨ ਤਾਨ ਕਰ ਦਿਆਂਗੇ, ਇਹਦੇ ਚ ਕੋਈ ਗੱਲ ਨਹੀਂ।
ਮਾਂ ਨਾਲ ਮੈਨੂੰ ਲੱਗਦਾ ਤੇਜ਼ ਆ ਯਾਰ ਕੰਮ ਤੇਰਾ, ਤੇਜ਼ ਕਰੀ ਜਾਂਦਾ ਕੰਮ।
ਹਾਂਜੀ, ਨਹੀਂ ਤੇਜ਼ ਨਹੀਂ, ਬੈੜ ਹੀ ਚੰਗੀ ਹੈ ਜੀ। ਉੱਨੀ ਕਿਲੋ ਦੁੱਧ ਹੋਣਾ, ਅਠਾਰਾਂ ਕਹਿ ਕੇ ਦੇਵਾਂਗੇ ਆਪਾਂ।
ਅੱਛਾ, ਉੱਨੀ ਕਿਲੋ ਦੁੱਧ ਹੋਣਾ ਘਰੇ ਚਵਾ ਦੇਗਾ।
ਹਾਂ ਹਾਂ, ਜਮਾ ਬੇਸ਼ੱਕ ਚਾਰ ਡੰਗ ਚੋ ਲੈਣ।
ਅੱਛਾ, ਤੇ ਬਾਈ ਆਪਣਾ ਬੱਚਾ ਕੀ ਆ ਮਗਰ?
ਬੱਚਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder ਸਿੰਘ butta. ਅੱਜ ਆਪਾਂ ਖੜਿਆ ਧਨੌਲੇ ਮੰਡੀ ਦੇ ਵਿੱਚ। ਕਨਾ ਬਾਈਆਂ ਕੋਲੇ ਆਪਾਂ ਨੂੰ ਬੱਸੀ ਚੰਗੀ ਲੱਗੀ।
ਕੋਈ ਨੀ ਕੋਈ ਨੀ, ਉਰੇ ਹੀ ਹੈ।
ਬੱਸੀ ਦੇ ਲੈਵਲ ਲੂਵੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਾਈਆਂ ਕੋਲੇ ਇੱਕ ਝੋਟੀ ਆ, ਇਹ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ ਤੇ ਬਾਈਆਂ ਕੋਲੋਂ ਡਿਟੇਲ ਲੈਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਜੀ?
ਹਮੀਦੀ ਵੀਰੇ।
ਹਮੀਦੀਆ ਬਰਨਾਲੇ ਕੋਲੇ ਜੀ।
ਹਾਂ, ਬਰਨਾਲੇ ਕੋਲ।
ਵਪਾਰ ਦਾ ਕੰਮ ਆ ਜੀ?
ਹਾਂ ਵੀਰੇ, ਹਾਂ।
ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ?
ਪੰਜ ਦੀ ਵੀਰੇ, ਤਿੰਨ ਵੇ ਤੇ ਦੋ ਰਹਿ ਗਏ ਜੀ।
ਅੱਛਾ, ਕੈ ਵੇਚ ਲਏ? ਤਿੰਨ ਵੇਚ ਲਏ। ਤੇ ਆ ਬਾਈ ਆਪਾਂ ਕੈਮਰੇ ਤੇ ਜਿਹੜੀ ਬੱਸੀ ਦੇਖ ਰਹੇ ਆ ਜੀ, ਗੱਲ ਕਰੀਏ ਇਹ ਕਿਹੜਾ ਸੂਆ ਜੀ?
ਪਲੂਣ ਬੱਸੀ ਹੈ ਵੀਰੇ।
ਕੈ ਕਿ ਦਿਨਾਂ ਦਾ ਸੂਆ ਜੀ?
ਸੂਆ ਸੱਤਵਾਂ ਦਿਨ ਅੱਜ।
ਸੱਤ ਦਿਨਾਂ ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਉੱਨੀ ਕਿਲੋ ਹਾਜ਼ਰ ਹੈ ਵੀਰੇ।
ਉੱਨੀ ਕਿਲੋ ਹੁਣ ਹਾਜ਼ਰ ਆ ਜੀ।
ਹਾਂਜੀ,
ਰੇਟ ਦੀ ਗੱਲ ਕਰੀਏ ਵੀਰੇ, ਰੇਟ ਹੁਣ
ਰੇਟ ਪਚਾਸੀ ਹਜ਼ਾਰ ਰੁਪਏ ਵੀਰੇ।
ਜਮੀ ਹਾਂ ਨਾ ਵੀਰੇ, ਇਦੂ ਘੱਟ ਵੇਚਣੀ ਨਹੀਂ, ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ ਦੇ ਦਾਂਗੇ ਵੀਰੇ।
ਤੇ ਦੰਦਾਂ ਦੰਦਾਂ ਦੀ ਕਿਵੇਂ ਆ ਬਾਈ?
ਚੌਕੀ ਵੀਰੇ।
ਤੇ ਕੋਲ ਲੱਗਿਆ ਲਗਾਇਆ ਜੀ
ਲਾਉਣੇ ਆ ਵੀਰੇ ਪੈਂਹਠ ਛਿਆਹਠ ਸਤਾਹਠ ਅਠਾਹਠ।
ਪੈਂਟ ਸ਼ਰਟ। ਜੇ ਆਪਾਂ ਮੰਡੀ ਦੀ ਗੱਲ ਕਰੀਏ, ਮੰਡੀ ਦਾ ਕੀ ਹਾਲ ਆ ਬਾਈ ਅੱਜ?
ਪੂਰੇ ਵਧੀਆ ਵੀਰੇ।
ਵਧੀਆ ਗਾਹਕ ਗੂਕ ਚੰਗਾ ਬਾਈ?
ਹਾਂਜੀ,
ਤੋੜ ਕੇ ਦਿਖਾਇਓ ਮਾੜਾ ਜਿਹਾ, ਮੈਂ ਦੋਸਤੋ ਨੂੰ ਤੁਹਾਨੂੰ ਤੋੜ ਕੇ ਦਿਖਾਉਣਾ। ਬਾਈ ਕਹਿੰਦਾ ਮੰਡੀ ਦਾ ਹਾਲ ਠੀਕ ਆ।
ਐਵੇਂ ਖੜਿਆ ਬੰਦਾ ਕਹਿਣਾ ਕੋਈ ਨਹੀਂ।
ਤੇ ਆਹ ਦੇਖੋ ਤੁਸੀਂ, ਬੜੀ ਐ ਟਾਈਟ ਲੇਵੇ ਦੀ ਬੱਸੀ ਆ, ਜਮਾ ਐ ਫਸਿਆ ਪਿਆ ਆਰਡਰ ਤੇ ਪਲੂਣ ਬੱਸੀ ਆ। ਤੇ ਤੁਸੀਂ ਦੇਖ ਸਕਦੇ ਹੋ ਰੰਗ ਦੇ ਵਿੱਚ, ਤੇ ਥੋੜੀ ਜਿਹੀ ਬੱਸੀ ਦੇਖੀਏ ਜਿਵੇਂ ਧੁੱਪ ਦੇ ਵਿੱਚ ਲਾਲੀ ਜੀ ਦਿਖਾਉਂਦੀ ਆ ਦੋਸਤੋ। ਬੱਸੀ ਬਾਸੀ ਚੰਗੀ ਆ। ਤੇ ਆਹ ਤੁਸੀਂ ਦਿਖਾ ਦੇਣਾ, ਬਾਈਆਂ ਦਾ ਪਿੰਡ ਹਮੀਦੀ ਆ। ਬਾਈ ਕਹਿੰਦੇ ਵੀ ਪਸ਼ੂ ਆਪਾਂ ਚਾਰ ਪੰਜ ਲੈ ਕੇ ਆਏ ਸੀ, ਤਿੰਨ ਵੇਚ ਲਏ ਤੇ ਆਹ ਹੁਣ ਬੱਸੀ ਰਹਿ ਗਈ। ਦੇਖੋ ਤੁਸੀਂ, ਜਿੱਦਾਂ ਹੀ ਬੱਸੀ ਆ ਦੋਸਤੋ ਓਦਾਂ ਹੀ ਲੇਵਾ। ਤੇ ਬੱਚਾ ਕੀ ਆ ਵੀਰੇ ਬੱਚੇ?
ਬੱਸਾ ਵੀਰੇ।
ਬੱਸਾ। ਬਾਈ ਜੀ ਆਪਾਂ ਗੱਲ ਕਰੀਏ, ਘਰੇ ਪਸ਼ੂ ਹੁੰਦੇ ਨੇ ਆਪਣੇ ਲਵੇ ਕੋਈ?
ਹਾਂ ਹਾਂਜੀ ਹਾਂਜੀ,
ਕਿੰਨੇ ਕ ਪਸ਼ੂ ਹੁੰਦੇ ਨੇ ਘਰੇ ਜੀ?
ਪੰਜ ਛੇ ਦਾ ਹਰ ਵਾਰ ਸੇਲ ਵਾਲੇ ਹੁੰਦੇ ਆ ਵੀਰੇ।
ਪੰਜ ਸੱਤ ਹਰ ਵਾਰ ਸੇਲ ਵਾਲੇ ਹੁੰਦੇ ਨੇ। ਤੇ ਮੋਬਾਈਲ ਨੰਬਰ ਬੋਲੋ ਵੀਰੇ।
ਹਾਂ, ਇਕਿਆਸੀ ਚਾਰ ਛਿਆਹਠ ਜ਼ੀਰੋ ਚੁਰਾਨਵੇਂ ਸਤਾਨਵੇਂ।
ਇਕਿਆਸੀ ਚਾਰ ਜ਼ੀਰੋ ਚੁਰਾਨਵੇਂ ਸਤਾਨਵੇਂ।
ਛਿਆਹਠ ਸਤਾਨਵੇਂ।
ਤੇ ਆਪਣਾ ਨਾਂ ਕੀ ਹੈ ਵੀਰੇ?
ਹਾਂਜੀ, ਸੋਨੀ ਖਾਨ ਜੀ।
ਸੋਨੀ ਖਾਨ ਜੀ।
ਹਾਂਜੀ,
ਇੱਕ ਵਾਰੀ ਐਡਰੈਸ ਬੋਲ ਦਿਓ ਪ੍ਰੋਪਰ ਵੀਰੇ।
ਜ਼ਿਲ੍ਹਾ ਬਰਨਾਲਾ, ਪਿੰਡ ਹਮੀਦੀ ਵੀਰੇ, ਗੁਰਮਾਇਰਾ ਦੇ ਘਰ।
ਹਾਂਜੀ ਹਾਂਜੀ। ਤੇ ਜੇ ਆਪਾਂ ਗੱਲ ਕਰੀਏ ਵੀਰੇ, ਆਪਣੇ ਲਈ ਮੱਝਾਂ ਦੇ ਵਿੱਚ ਵੱਧ ਹੁੰਦੇ ਨੇ ਜਾਂ ਗਾਵਾਂ ਵੱਧ ਹੁੰਦੀਆਂ ਨੇ?
ਮਈਆਂ ਜਾਲੇ ਹੁੰਦੇ ਨੇ ਵੀਰੇ।
ਮੱਝਾਂ ਜ਼ਿਆਦਾ ਹਰੇਕ ਮੰਡੀ ਲਾਉਣੀ ਜੀ।
ਹਾਂਜੀ ਹਾਂਜੀ ਹਾਂਜੀ, ਓਕੇ, ਧੰਨਵਾਦ।
ਠੀਕ ਹੈ ਜੀ ਵੀਰ ਜੀ, ਧੰਨਵਾਦ।
ਇੱਕ।
ਤੇ ਆਪਾਂ ਤੁਹਾਨੂੰ ਆ ਬੱਸੀ ਦਿਖਾਉਣੇ ਆ ਬਾਈਆਂ ਕੋਲੇ ਤੇ ਬਾਈਆਂ ਤੋਂ ਡਿਟੇਲ ਲੈ ਕੇ ਦਿੰਨੇ ਆ। ਬਾਈਆਂ ਦਾ ਪਿੰਡ ਕਿਹੜਾ? ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਪਿੰਡ ਕਿਹੜਾ ਜੀ?
ਪਿੰਡ ਢਿੱਲਵਾਂ ਜੀ।
ਆ ਬਰਨਾਲੇ ਕੋਲੇ ਜੀ,
ਹਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੌੜਾਂ ਦੇ ਕੋਲੇ, ਢਿੱਲਵਾਂ ਬਾਈਆਂ ਦਾ ਪਿੰਡ ਆ, ਮੌੜਾਂ ਦੇ ਕੋਲੇ ਆ।
ਹਾਂ, ਮੌੜਾਂ ਕੋਲੇ।
ਚਾਰ ਪੰਜ ਮੌੜਾਂ ਇਕੱਠੀਆਂ ਨੇ ਬਾਈ। ਤੇ ਆਪਾਂ ਬਾਈਆਂ ਤੋਂ ਪੁੱਛਦੇ ਹਾਂ ਬਾਈ, ਇਹ ਜੇ ਆਪਾਂ ਗਾਂ ਦੀ ਗੱਲ ਕਰੀਏ ਕਿਹੜਾ ਸੂਆ ਜੀ?
ਦੂਜਾ ਜੀ।
ਖਰੀਦੀ ਹੋਈ ਆ ਬਾਈ?
ਹਾਂ, ਲੈਤੀ ਹੋਈ ਹੈ ਜੀ।
ਅੱਛਾ, ਕੈ ਕੁ ਪਸ਼ੂ ਹੁੰਦੇ ਨੇ ਬਾਈ ਘਰੇ?
ਆਪਣੇ ਕੋਲੇ ਹੁੰਦੇ ਆ ਜੀ ਪੰਦਰਾਂ ਸੋਲਾਂ ਪਸ਼ੂ।
ਪੰਦਰਾਂ ਸੋਲਾਂ ਪਸ਼ੂ ਹੁੰਦੇ ਆ। ਹੁਣ ਕਿੰਨੇ ਲੈ ਕੇ ਆਏ ਤੇ ਬਾਈ?
ਅੱਜ ਮੰਡੀ ਦੇ ਤਿੰਨ ਲੈ ਕੇ ਆਏ ਆ ਜੀ।
ਮੰਡੀ ਦੇ ਤਿੰਨ ਲੈ ਕੇ ਆਏ ਤੇ ਕੈ ਵੇਚ ਲਏ ਬਾਈ?
ਇੱਕ ਸੇਲ ਹੋ ਗਿਆ ਜੀ।
ਇੱਕ ਸੇਲ ਹੋ ਗਿਆ ਜੀ। ਆਪਾਂ ਗਾਂ ਗਾਂ ਦੀ ਗੱਲ ਕਰੀਏ, ਦੂਜਾ ਸੂਆ ਬਾਈ, ਤੇ ਮੁੱਲ ਕੀ ਹੋਊ ਬਾਈ ਇਹਦਾ?
ਦੂਜਾ ਸੂਆ ਜੀ। ਮੁੱਲ ਇਹਦਾ ਸੱਠ ਹਜ਼ਾਰ ਜੀ।
ਜਮਾ ਖਿੱਚ ਕੇ
ਖਿੱਚ ਦੇ ਕੇ ਮਾਨ ਤਾਨ ਕਰ ਦਿਆਂਗੇ, ਇਹਦੇ ਚ ਕੋਈ ਗੱਲ ਨਹੀਂ।
ਬਾਹਰ ਨਾਲ ਮੈਨੂੰ ਲੱਗਦਾ ਤੇਜ਼ ਆ ਯਾਰ ਕੰਮ ਤੇਰਾ, ਤੇਜ਼ ਕਰੀ ਜਾਂਦਾ ਕੰਮ।
ਹਾਂਜੀ। ਨਹੀਂ ਤੇਜ਼ ਨਹੀਂ, ਬੈੜ ਹੀ ਚੰਗੀ ਹੈ ਜੀ। ਉੱਨੀ ਕਿਲੋ ਦੁੱਧ ਹੋਣਾ, ਅਠਾਰਾਂ ਕਹਿ ਕੇ ਦੇਵਾਂਗੇ ਆਪਾਂ।
ਅੱਛਾ, ਉੱਨੀ ਕਿਲੋ ਦੁੱਧ ਹੋਣਾ, ਘਰੇ ਚਵਾ ਦੇਗਾ।
ਹਾਂ ਹਾਂ, ਜਮਾ ਬੇਸ਼ੱਕ ਚਾਰ ਡੰਗ ਚੋ ਲੈਣ।
ਅੱਛਾ, ਤੇ ਬਾਈ ਆਪਣਾ ਬੱਚਾ ਕੀ ਆ ਮਗਰ?
ਬੱਚਾ ਜੀ।
ਅੱਛਾ ਜੀ, ਤੇ ਸੱਠ ਹਜ਼ਾਰ ਮੁੱਲ ਆ।
ਹਾਂਜੀ।
ਤੇ ਇੱਕ ਵਾਰੀ ਖੋਲ ਕੇ ਦਿਖਾ ਬਾਈ ਮਾੜੀ। ਦੋ ਦੋ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਵੀਰੇ, ਦੇਖੀ ਮਾੜਾ ਜਿਹਾ। ਹਾਂ, ਅਠਾਰਾਂ ਕਿਲੋ ਦੁੱਧ ਆ ਬਾਈ ਕਹਿੰਦਾ। ਲੇਵੇ ਦੀ ਕੁਆਲਿਟੀ ਕੁਆਲਿਟੀ ਜੇ ਆਪਾਂ ਗੱਲ ਕਰੀਏ, ਲੇਵਾ ਵਧੀਆ, ਥੋੜਾ ਜਿਹਾ ਢਿੱਲੇਪਣ ਚ ਲੇਵਾ, ਖਾਣ ਥੋੜਾ ਜਿਹਾ ਨਰਮ ਲੱਗਿਆ ਹੋਇਆ ਮੇਰੀ ਸਮਝ ਦੇ ਮੁਤਾਬਕ।
ਦੂਜਾ ਸੂਆ ਜੀ।
ਦੂਜਾ ਸੂਆ ਬਾਈ ਕਹਿੰਦਾ ਖਰੀਦ ਕੇ ਲਿਆਇਆ, ਖਰੀਦ ਕੇ ਵੇਚ ਲਿਆ। ਤੇ ਆਹ ਦੇਖੋ ਤੁਸੀਂ, ਉਹ ਬੱਚਾ ਖੜਾ ਸਾਹਮਣੇ। ਬਾਬਾ ਜੀ ਤੋਂ ਐਡਰੈਸ ਤੇ ਬਾਈ ਦਾ ਨਾਮ।
ਸੂਈ ਠੰਡੀ ਹੈ ਜੀ।
ਬਾਈ ਇੱਕ ਵਾਰੀ ਆਪਣੇ ਪਿੰਡ ਦਾ ਐਡਰੈਸ ਤੇ ਆਪਣਾ ਨਾਂ ਦੁਬਾਰੇ ਬੋਲ ਦਿਓ।
ਨਾਂ ਕੁਲਦੀਪ ਸਿੰਘ ਹੈ ਜੀ।
ਪਿੰਡ
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਢਿੱਲਵਾਂ, ਮੋਬਾਈਲ ਨੰਬਰ ਜੀ
ਅਠਾਨਵੇਂ ਜ਼ੀਰੋ ਇਕੱਤੀ ਜੀ ਬਿਆਲੀ ਇੱਕ ਸੌ ਉੱਨੀ ਜੀ।
ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ।
ਬਿਆਲੀ ਇੱਕ ਸੌ ਉੱਨੀ ਜੀ।
ਹਾਂ ਦੋਸਤੋ, ਜੇ ਕਿਸੇ ਵੀਰ ਨੂੰ ਪਸੰਦ ਹੋਵੇ, ਕੋਈ ਬੰਦਾ ਪੰਜਾਹ ਸੱਠ ਹਜ਼ਾਰ ਦੀ ਰੇਂਜ ਦੇ ਵਿੱਚ ਲਾਉਣ ਵਾਲਾ ਹੋਵੇ ਗਾਂ ਤੇ ਪੈਸੇ, ਜਮਾ ਗੱਡੀ ਸੀਲਾ ਬਾਈ ਕਹਿੰਦੇ ਅਠਾਰਾਂ ਕਿਲੋ ਦੁੱਧ ਆ।
ਠੰਡੀ ਸੀਲ ਹੈ ਜੀ ਜਮਾ, ਕੋਈ ਵੀ ਉਹ ਨਹੀਂ।
ਬਾਈਆਂ ਨੂੰ ਫੋਨ ਕਰ ਲਿਓ ਤੇ ਦੱਸਿਓ ਬੈੜੀ ਕਿਵੇਂ ਲੱਗੀ।